ਨਹੀਂ
ਜਦੋਂ ਪਹਿਲਿਆਂ ਨੂੰ ਭੇਜਿਆ ਤਾਂ ਤੁਸੀਂ ਆਏ, ਅਸੀਂ ਲਿਆਂਦਾ ਤੁਹਾਨੂੰ
ਉਹਨਾਂ ਉਹਨਾਂ ਨੂੰ ਭੇਜਿਆ ਤੇ ਵੇਖ ਤੇ
ਨਹੀਂ ਨਹੀਂ ਕੋਈ ਨਹੀਂ,
ਤੁਹਾਨੂੰ ਤਾਂ ਡਿਪਟੀ ਸਾਹਿਬ ਨੂੰ ਅਸੀਂ ਲਿਆਏ ਆ ਇੱਥੇ।
ਹਾਂ, ਨਹੀਂ, ਕੋਈ ਨਹੀਂ, ਕੋਈ ਨੀ। ਦੇਖੋ, ਇਸ ਤਰ੍ਹਾਂ ਹੈਗਾ ਵੀ ਆਪਾਂ ਨੂੰ ਇੰਨੀ ਗੱਲ ਹੈ, ਦੇਖੋ ਗਰਮੀ ਹੈ, ਸੰਗਤ ਵੀ ਗਰਮੀ 'ਚ ਬੈਠੀ ਹੈ, ਸਾਨੂੰ ਕੋਈ ਦਿੱਕਤ ਨਹੀਂ। ਸਾਡੇ ਭਾਵੇਂ ਤੁਸੀਂ ਬੈਠੋ, ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਉੱਠੋ।
ਨਹੀਂ, Thank you very much ਤੁਸੀਂ ਆਏ।
ਸਾਡੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਤੁਹਾਡਾ ਮਸਲਾ ਜਿਹੜਾ ਆਪਣਾ ਮੁੱਦਾ ਹੈ, ਦੇਖੋ ਸਾਨੂੰ ਉਹਨਾਂ ਦੀ ਵੀ ਬਹੁਤ ਚਿੰਤਾ ਹੈ। ਗਰਮੀ ਦਾ ਮੌਸਮ ਹੈ, ਟਾਵਰ ਤੇ ਨਹੀਂ ਕੁਝ ਖਾ ਪੀ ਨਹੀਂ ਰਹੇ, ਪਾਣੀ ਜੂਸ ਇੰਨਾ ਕੀ ਜਾ ਰਿਹਾ, ਸਾਨੂੰ ਉਹਨਾਂ ਦੀ ਬਹੁਤ ਜ਼ਿਆਦਾ ਚਿੰਤਾ। ਸਾਰੇ ਉਹਨਾਂ ਦੇ ਸਾਥ 'ਚ ਬੈਠੇ ਹਾਂ, ਆਪਾਂ ਸਾਰੇ ਇਕਜੁੱਟ ਆ।
ਤੁਸੀਂ ਬਲੀਵ ਕਰਿਓ ਜੇ, ਇਹਨਾਂ ਨੂੰ ਪੁੱਛ ਲਓ, ਕੋਈ ਕਾਲ ਨਹੀਂ ਸੀ ਐਫ ਜੀ, ਬਟ
ਹਾਂ, ਹਾਂਜੀ
ਅੱਜ ਦੀ ਕੋਈ ਕਾਲ ਨਹੀਂ ਮੈਡਮ, ਅੱਜ ਦੀ ਕੋਈ ਕਾਲ ਨਹੀਂ ਸੀ।
ਕਦੇ ਕਦੇ ਹੰਗਾਮੀ ਹਾਲਤ ਹੁੰਦੀ ਹੈ ਉਹਨਾਂ ਦੀ।
ਤੁਸੀਂ ਇਹ ਸੋਚੋ ਵੀ ਕੱਲ ਆਪਾਂ ਕੁਝ ਹੋਰ ਬੋਲੇ ਤੇ ਅੱਜ ਹੋਰ।
ਨਾ ਨਾ, ਉਹਨਾਂ ਦੀ ਹਾਲਤ ਉਹਨਾਂ ਦੀ ਹਾਲਤ ਬਿਲਕੁਲ।
ਨਹੀਂ, ਜੋ ਕੁਝ ਵੀ ਹੋਇਆ ਨਾ, ਤੁਹਾਡੇ ਇੰਟੈਲੀਜੈਂਸ ਵਾਲੇ ਵੀ ਉੱਥੇ ਹੀ ਹੋਣੇ ਆ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ।
ਹਾਂਜੀ ਹਾਂ।
ਸੰਗਤ ਹੀ ਇੰਨੇ ਜੋਸ਼ 'ਚ ਆ ਗਈ ਵੀ ਆਪਾਂ ਅੱਜ ਹੀ ਜਾਣਾ ਹੈ।
ਨਹੀਂ ਨਹੀਂ, ਉਹਨਾਂ ਦੀ ਹਾਲਤ ਵੀ
ਨਹੀਂ ਨਹੀਂ, ਕੋਈ ਨਹੀਂ, ਆਪਾਂ ਦੇਖੋ ਨਾ,
ਸਾਡੀ ਕੋਈ ਪਲੈਨਿੰਗ ਨਹੀਂ ਸੀ।
ਖਰਾਬ, ਉਹਨਾਂ ਦੀ ਹਾਲਤ ਵੀ ਖਰਾਬ ਹੋ ਰਹੀ ਹੈ। ਤੁਸੀਂ ਸੋਚੋ ਪੰਜਾਹ ਡਿਗਰੀ ਉੱਥੇ ਤਾਂ ਕਿੰਨਾ ਹੋਊਗਾ।
ਬਿਲਕੁਲ ਬਿਲਕੁਲ, ਅਸੀਂ ਤਾਂ ਖੁਦ ਕਹਿ ਰਹੇ ਹਾਂ, ਅਸੀਂ ਤਾਂ ਖੁਦ ਕੰਸਰਨਡ ਆ। ਜਿੰਨਾ ਤੁਸੀਂ ਚਿੰਤਾ ਕਰੋ, ਸਾਨੂੰ ਵੀ ਉਨੀ ਹੀ ਚਿੰਤਾ ਹੈ।
That's why we come here ਕਿ
ਹਾਂ, ਅਸੀਂ ਤੁਹਾਡੀ ਗੱਲ, ਦੇਖੋ ਤੁਹਾਡੀ ਆਵਾਜ਼ ਉੱਪਰ ਪਹੁੰਚੀ ਹੈ। ਕੱਲ ਆਪਾਂ ਦੇਖੋ, ਅੱਜ ਤਾਂ ਛੁੱਟੀ ਵਾਲੇ ਦਿਨ ਕਰਕੇ ਕੁਝ ਨਹੀਂ ਹੈ। ਕੱਲ we have a meeting together, ਆਪਾਂ ਮੀਟਿੰਗ ਕਰਕੇ ਮੌਕੇ ਦੀ ਸਾਰਾ ਅਗਲਾ ਐਕਸ਼ਨ ਪਲਾਨ ਬਣਾਈਏ, ਉਹ ਜ਼ਿਆਦਾ ਠੀਕ ਰਹੂਗਾ।
ਕੁਝ ਬਿਲਕੁਲ ਉਹੀ ਕਰਾਂਗੇ।
ਠੀਕ ਹੈ, ਤੇ ਹੁਣ ਅਸੀਂ ਤੁਹਾਨੂੰ ਇਹੀ ਕਹਿਣ ਆਏ ਹਾਂ, ਹੁਣ ਬਾਕੀ ਤੁਹਾਡੀ ਮਰਜ਼ੀ ਹੈ ਜੀ।
ਆ ਤੁਸੀਂ ਵੇਖੋ, ਜਿੰਨੇ ਜਦੋਂ ਤੁਸੀਂ ਆਏ ਹੋ, ਹਰ ਬੰਦੇ ਨੂੰ ਕਿਵੇਂ ਲੱਗਿਆ?
ਅਸੀਂ ਤਾਂ ਇਹੀ ਅਸੀਂ ਤਾਂ ਇਹੀ ਬੇਨਤੀ ਅਪੀਲ ਹੀ ਕਰ ਸਕਦੇ ਤੁਹਾਨੂੰ।
ਨਹੀਂ ਨਹੀਂ, ਆ ਤੁਸੀਂ ਵੇਖੋ, ਹਰ ਬੰਦੇ ਨੂੰ ਲੱਗਿਆ ਸਾਡੀ ਭੈਣ ਆਈ ਹੈ,
ਅਸੀਂ ਵੀ ਬੇਨਤੀ ਕਰ
ਹਾਂ, ਨਹੀਂ ਨਹੀਂ, ਠੀਕ ਹੈ, ਨਹੀਂ ਨਹੀਂ, ਠੀਕ ਹੈ,
ਸਾਰਿਆਂ ਨੂੰ ਉਹ ਲੱਗਿਆ। ਸੋ ਅਸੀਂ ਬੈਠੇ ਸ਼ਾਂਤੀ ਨਾਲ, ਬੇਫਿਕਰ, ਕੋਈ ਗੱਲ ਇਹ ਹੈਗੀ ਨਹੀਂ ਸਾਡੇ ਕੋਲੇ, ਕੋਈ ਇਹੋ ਜੀ ਗੱਲ ਨਹੀਂ।
ਨਹੀਂ, ਕੋਈ ਨਹੀਂ, ਕੋਈ
ਅਸੀਂ ਜਿਹੜਾ ਵੀ ਲੋੜਵੰਦ ਆ ਉਹਨੂੰ ਜਾਣ ਦੇ ਰਹੇ ਹਾਂ।
ਹਾਂ ਹਾਂ,
ਔਰ ਕੱਲ ਨੂੰ ਤੁਸੀਂ ਪਲੀਜ਼, ਕਿਉਂਕਿ ਇਹਨਾਂ ਨੇ ਆਲਰੇਡੀ ਚੀਫ ਸੈਕਟਰੀ, ਆਪਣੇ ਜਿਹੜੇ ਗ੍ਰਹਿ ਸਕੱਤਰ ਨੇ, ਸਾਰਿਆਂ ਨਾਲ ਗੱਲ ਹੋ ਗਈ ਹੈ।
ਦੇਖੋ, ਕੈਪਸ਼ਨ ਸਾਹਿਬ ਨਾਲ ਮੁਲਾਕਾਤ ਹੋ ਹੋ ਚੁੱਕੀ ਹੈ, ਹਾਂ ਨਾ, ਉਹ ਸਾਰਿਆਂ ਨਾਲ ਹੋਮ ਸੈਕਟਰੀ ਤੱਕ ਹੋ ਚੁੱਕੀ ਹੈ।
ਨਹੀਂ, ਉਹ ਤੁਸੀਂ ਮੈਨੂੰ ਦੱਸਿਆ ਸੀ, ਆਪਾਂ ਉਹਨਾਂ ਨੂੰ ਫਾਈਨਲ ਸਟੇਜ ਤੇ ਲੈ ਕੇ ਜਾਣਾ ਚੀਜ਼ ਨੂੰ। ਹਾਂ,
ਹੁਣ ਤਾਂ ਗੱਲ ਸਿਰਫ ਇਹ ਹੈ ਕਿ ਉਹਦਾ ਸਟੇਟਸ ਪਤਾ ਲੱਗ ਜਾਏ ਵੀ ਫਾਈਲ ਦੇ ਉੱਤੇ ਕਿੰਨੇ ਸਾਈਨ ਹੋ ਗਏ ਨੇ, ਹਨਾ।
ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ, ਉਹ ਕੋਈ ਗੱਲ ਨਹੀਂ। ਤੁਸੀਂ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, ਕੱਲ ਹੀ ਦੇਖੋ ਹੋ ਪਾਊਗੀ।
ਆ ਜਾਓ ਡਿਪਟੀ ਸਾਹਿਬ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ।
ਜੇ ਕਿਤੇ ਦੂਜੇ ਮੁੱਖ ਮੰਤਰੀ ਸਾਹਿਬ ਆਏ ਨੇ, ਜੇ ਕਿਤੇ ਉੱਥੇ ਮਿਲਣ ਆਉਂਦੇ ਤੇ ਉੱਥੇ ਮਸਲਾ ਹੱਲ ਹੋ ਜਾਂਦਾ ਜੀ।
ਭੈਣ ਜੀ, ਥੋੜਾ
ਉਹ ਨਾ ਬੜਾ ਅਨਪਲੈਨਡ ਸੀਗਾ, ਦੇਖੋ that was not a planned, ਤੁਸੀਂ ਗੱਲ ਸਮਝੋ।
ਆ ਥੋੜਾ ਅੱਗੇ ਹੋ ਜਾਓ, ਕੋਈ ਗੱਲ ਨਹੀਂ।
ਉਧਰੋਂ ਤਾਂ ਧਰਨਾ ਸੀ ਤੇ ਪਲਾਨ ਨਹੀਂ ਸੀ, ਦਸ ਪੰਦਰਾਂ ਮਿੰਟ ਚ ਤਾਂ ਚੌਪਰ ਦੀ ਲੈਂਡਿੰਗ ਕਰਾਈ ਗਈ। ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਆਪਾਂ ਨਾ ਜਿਹੜਾ ਤੁਹਾਡਾ ਆਪਣਾ ਮੋਟਿਵ ਹੈ, ਨਹੀਂ ਨਹੀਂ, ਇਹੋ ਜਿਹੀ ਕੋਈ
ਨਹੀਂ, ਪਰ ਉਹਨੇ ਨਾ ਮਿਸਕਨਸੈਪਸ਼ਨਸ ਬਹੁਤ ਕ੍ਰੀਏਟ ਕਰ ਦਿੱਤੀਆਂ।
ਸੁਣਵਾਈ ਤਾਂ ਸੁਣਵਾਈ ਤਾਂ ਉੱਥੇ
ਗੱਲ ਨਹੀਂ।
ਨਹੀਂ, ਸਾਡੇ ਨਾਲ ਹੋਈਆਂ ਨੇ ਨਾ
ਵੀ ਹੋ ਜਾਂਦੀ ਸਾਡੀ।
ਹਾਂ, ਨਹੀਂ ਨਹੀਂ, ਕੋਈ
ਸਾਨੂੰ। ਹੁਣ ਇਹ ਤਾਂ ਹੈ ਨਹੀਂ ਸੀ, ਇਹ ਵੀ ਨਹੀਂ ਸੀ ਸਾਨੂੰ ਮਿਲੇ। ਇੱਕ ਡਿਪਟੀ ਸਾਹਿਬ ਸੀ ਐਚਐਸ ਚੀਮਾ ਕਰਕੇ, ਉਹ ਸਾਨੂੰ ਇਦਾਂ ਟਰੀਟ ਕੀਤਾ ਵੀ ਜਿੱਦਾਂ ਅਸੀਂ ਉਹ ਪਤਾ ਨਹੀਂ ਕੋਈ ਹੁੱਲਾ ਗੁੱਲਾ ਕਰਨ ਗਏ ਆ।
ਤੁਹਾਨੂੰ ਹੁਣ ਇਹਨਾਂ ਨੇ ਵੀ ਉਸ ਦਿਨ ਤਾਂ ਉਸ ਦਿਨ ਤਾਂ ਮੇਰਾ ਵੀਡੀਓ ਵੀ ਮੇਰਾ ਵੀਡੀਓ ਵੀ ਚੌਂਕ 'ਚ ਖੜਾ ਰਿਹਾ ਜੀ ਉਸ ਦਿਨ।
ਮਤਲਬ ਸਾਨੂੰ ਇਹ ਪਿੱਛੇ ਹੋ ਜਾਓ, ਇੰਨੀ ਪੁਲਿਸ ਆ ਤਾਂ ਤੁਸੀਂ ਕੀ ਕਰ ਲਓਗੇ? ਆਪਾਂ ਇੰਨਾ ਕੁਝ ਇੰਨੇ ਚਿਰ ਤੇ ਬੈਠੇ, ਕੋਈ ਆਪਾਂ
ਤੁਸੀਂ ਗੱਲ ਸੁਣਦੇ ਪਏ ਹੋ? ਮੇਰਾ ਵੀਡੀਓ ਸਮਾਨਾ ਵੀ ਚੌਂਕ 'ਚ ਖੜਾ ਰਿਹਾ, ਅੱਧਾ ਘੰਟਾ ਉਹਨੂੰ ਆਉਣ ਨਹੀਂ ਦਿੱਤਾ ਕਿ ਇੰਨੀ ਸਿਕਿਉਰਿਟੀ ਟਾਈਟ ਹੋ ਜਾਂਦੀ ਉਦੋਂ ਤਾਂ ਲੋ- ਦੱਸ ਤੁਸੀਂ ਲੋਕਲ ਪੁਲਿਸ ਵੀ ਕੁਝ ਕਰ ਪਾਉਂਦੀ ਹੈ?
ਸੋ
ਸੀਐਮ ਸਿਕਿਉਰਿਟੀ ਸਾਰਾ ਉਹੀ ਮੈਨੇਜ ਕਰਦੇ ਨੇ। ਹਾਂ, ਪ੍ਰੋਟੋਕੋਲ ਡਿਫਰੈਂਟ ਹੋ।
ਪਤਾ ਕਿ ਤੁਸੀਂ ਹੈਰਾਨ ਹੋਵੋਗੇ, ਜਦੋਂ ਅਸੀਂ ਬੁੱਢੇ ਨਾਲੇ ਵੇਲੇ ਬੈਠੇ ਸੀ ਨਾ, ਉੱਥੇ ਕਮਿਸ਼ਨਰ ਸਾਹਿਬ ਆਏ, ਉੱਥੇ ਡਿਪਟੀ ਕਮਿਸ਼ਨਰ ਸਾਹਿਬ ਆਏ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ ਚੀਫ ਸੈਕਟਰੀ ਸਾਹਿਬ ਨੂੰ ਤੇ ਬਾਕੀ ਮੁੱਖ ਮੰਤਰੀ ਨੂੰ। ਆਂਦੇ ਜੀ ਕਰ ਤਾਂ ਰਹੇ ਹੈ। ਮੈਂ ਕਿਹਾ ਅਸੀਂ ਤੁਹਾਡੇ ਤੇ ਵਿਸ਼ਵਾਸ ਕਰੀਏ, ਐਂ ਕੈਮਰਿਆਂ ਸਾਹਮਣੇ ਗੱਲ ਹੋਈ ਸੀ। ਆਂਦੇ ਜੀ ਕਰੋ। ਔਰ ਤੁਸੀਂ ਬਲੀਵ ਕਰਿਓ ਜੀ, ਜੋ ਜੋ ਵਾਅਦਾ ਉੱਥੇ ਕੈਮਰੇ ਤੇ ਬੋਲਿਆ ਕਮਿਸ਼ਨਰ, ਉਹਨਾਂ ਦੇ ਜੋ ਡੀਸੀਪੀ ਸਾਹਿਬ ਸੀਗੇ, ਮੈਂ ਨਾਂ ਭੁੱਲ, ਸ਼ਿਵਮ ਜੀ, ਸ਼ਿਵਮ ਜੀ, ਸ਼ਿਵਮ, ਇਹ ਲੁਧਿਆਣੇ ਸੀਗੇ ਉਦੋਂ, ਤੇ ਡਿਪਟੀ ਕਮਿਸ਼ਨਰ ਦਾ ਮੈਂ ਨਾਂ ਭੁੱਲ ਗਿਆ। ਉਹਨਾਂ ਨੇ ਬੋਲਿਆ ਮਾਈਕ ਤੇ ਕਿ ਆਹ ਗੱਲ ਮੰਨੀ, ਆਹ ਗੱਲ ਮੰਨੀ। ਜਿਹੜੇ ਸਾਡੇ ਬੰਦਿਆਂ ਦੀਆਂ ਗੱਡੀਆਂ ਵੀ ਭੰਨੀਆਂ, ਬੋਲੇ ਇਨਕੁਆਰੀ ਕਰਾਂਗੇ ਕਿ ਆਹ ਜਿਹੜੇ ਸੈਂਟਰ ਹੈ ਤਾਂ ਸੱਤ ਦਿਨਾਂ 'ਚ ਬੰਦ ਕਰ ਦਿਆਂਗੇ। Can you believe, ਉਸ ਤੋਂ ਬਾਅਦ ਉਹਨਾਂ ਨੇ ਫੋਨ ਨਹੀਂ ਚੱਕੇ ਸਾਡੇ। ਪਤਾ ਕੀ? ਕਿਉਂਕਿ ਉੱਪਰੋਂ ਆਰਡਰ ਹੋ ਗਿਆ ਕਿ ਨਹੀਂ ਜੀ। ਕੀ ਹੋਇਆ? ਤੁਹਾਡੀ ਸਥਿਤੀ, ਮੈਂ ਇਹਨਾਂ ਨੂੰ ਵੀ ਇਹੀ ਗੱਲ ਕੀਤੀ, ਮੈਂ ਕਿਹਾ ਤੁਹਾਡੀ ਸਥਿਤੀ ਔਕਵਰਡ ਕਰ ਦੇਣਗੇ ਤੁਸੀਂ, ਅਸੀਂ ਤੁਹਾਨੂੰ ਮੰਨ ਲਾਂਗੇ, ਇਹਨਾਂ ਨੇ ਮਨਾ ਕਰ ਦੇਣਾ। ਸੋ ਇਹਨਾਂ ਦੇ ਦੇਖੋ, ਤੁ- ਤੁਸੀਂ ਨਹੀਂ ਇਹ ਕਰੋਗੇ ਪਰ ਅਸੀਂ ਤਾਂ ਕਰ ਸਕਦੇ ਹਾਂ ਨਾ। ਪਰ ਭਾਈ ਅਸੀਂ ਇਹਨਾਂ ਦੇ ਗਲੇ 'ਚ ਗੂਠਾ ਦੇਵਾਂਗੇ ਕਿ ਯਾਰ ਤੁਸੀਂ ਮੰਨਦੇ ਹੀ ਨਹੀਂਗੇ। ਖਰੜਾ ਬਣ ਗਿਆ, ਸਾਰੇ ਬੰਦੇ ਸਹਿਮਤ ਆ, ਸਰਬ ਧਰਮ ਹੋ ਗਿਆ। ਜਦੋਂ ਭੇਜਿਆ ਸੀ ਨਾ ਪਾਰਲੀਮੈਂਟ 'ਚ, ਪਹਿਲਾਂ ਸੈਂਟਰ ਦਾ ਕਾਨੂੰਨ ਬਣ ਰਿਹਾ ਸੀ, ਤਾਂ ਉਹਨਾਂ ਨੇ ਵਾਪਸ ਭੇਜਿਆ ਕਿ ਭਾਈ ਸਾਰੇ ਧਰਮ ਐਡ ਕਰੋ। ਸਾਰੇ ਧਰਮ ਐਡ ਕਰਕੇ ਭੇਜਤਾ। ਅਠਾਰਾਂ ਦੀ ਗੱਲ ਹੈ, ਅੱਜ ਤੱਕ ਕੁਝ ਨਹੀਂ ਹੋਇਆ।
ਅਠਾਰਾਂ ਦਾ ਭੇਜਿਆ ਹੋਇਆ।
ਔਰ ਫਿਰ ਫਾਈਨਲੀ ਇਹਨਾਂ ਨੇ ਸਟੈਪ ਚੱਕਿਆ, ਅੱਠ ਮਹੀਨੇ ਚ ਲੰਘ ਗਏ।
ਇਹਨਾਂ ਨੂੰ ਦੇਖੋ, ਮੰਤਰੀ ਸਾਹਿਬ ਨੇ ਪਰਸਨਲ ਮੀਟਿੰਗਸ ਦੇਖੋ ਤੁਹਾਡੀ ਹੋਈਆਂ ਨੇ, ਹੁਣ ਆਪਣਾ ਬਹੁਤ ਫਾਸਟ ਟਰੈਕ ਹੋਇਆ, ਜਿਵੇਂ ਇਹਨਾਂ ਨੇ ਦੱਸਿਆ ਤੇਈ ਨੂੰ ਹੋਇਆ, ਫਿਰ ਤੀਹ ਨੂੰ ਹੋਇਆ, ਪੰਜ ਜੂਨ ਦੇਖੋ ਪੰਜ ਜੂਨ ਨੂੰ ਉਹਦੀ ਫਾਰਵਰਡਿੰਗ ਲੈਟਰ ਲੱਗੀ ਹੈ।
ਹਾਂ, ਹੋਈਆਂ ਨੇ। ਨਹੀਂ, ਹੋਇਆ ਤਾਂ ਬਹੁਤ ਫਾਸਟ ਹੈ ਕਿ ਸਾਨੂੰ ਤਾਂ ਹੈਰਾਨੀ ਇਹ ਹੈ ਵੀ ਬ੍ਰੇਕ ਕਿੱਥੇ ਲੱਗ ਗਈ ਹੈ।
ਆਪਾਂ ਪੰਜ ਜੂਨ ਤੋਂ ਜਿਹੜਾ ਹੁਣ ਸੱਤ ਦਿਨ ਦਾ ਸਟੇਟਸ ਇਹੀ ਇੱਕ ਆਪਾਂ ਪਤਾ ਕਰਕੇ ਆਪਾਂ ਨੂੰ ਅੱਗੇ ਵਧਾਵਾਂਗੇ ਨਾ ਗੱਲ ਨੂੰ।
ਹਾਂਜੀ, ਸਾਨੂੰ ਸਿਰਫ ਇਹੀ ਹੈ ਕਿ
ਅਸੀਂ ਦੇਖੋ ਤੁਹਾਨੂੰ ਐਵੇਂ ਕਹੀਏ ਵੀ ਅਸੀਂ ਕੱਲ ਨੂੰ ਇਹ ਕਰ ਦਾਂਗੇ ਉੱਪਰ, ਅਸੀਂ ਤੁਹਾਨੂੰ ਇਹੀ ਕਿਹਾ ਵੀ ਕੱਲ ਸਾਡੀ ਪ੍ਰੀਲਿਮਿਨਰੀ ਜਦੋਂ ਮੀਟਿੰਗ ਹੋਊਗੀ, ਉਹ 'ਚ ਹੀ ਅੱਗੇ ਗੱਲਾਂ ਨਿਕਲ ਕੇ ਆਉਣਗੀਆਂ।
ਤੁਸੀਂ ਆਰਾਮ ਨਾਲ ਕੱਲ ਨੂੰ ਕਰੋ ਮੈਡਮ, ਔਰ ਸਾਡੇ ਵੱਲੋਂ ਕੁਝ ਵੀ ਨੌਨਸੈਂਸ ਕ੍ਰੀਏਟ ਨਹੀਂ ਕੀਤੀ ਜਾਊਗੀ।
ਅਸੀਂ ਤਾਂ ਆਪਣੇ ਲੈਵਲ ਦੀ ਅਸੀਂ ਵੀ ਤੁਹਾਡਾ ਹੀ ਡੈਲੀਗੇਸ਼ਨ
Don't worry about that, we are very carefully.
ਦੇਖੋ ਜੀ ਉਹ ਤਾਂ
ਤੁਹਾਡੇ ਬੰਦਿਆਂ ਦਾ ਸਹਿਯੋਗ ਹੈਗਾ ਇਹਨਾਂ ਦਾ ਸਾਨੂੰ। ਅਸੀਂ ਹਰ ਆਉਣ ਜਾਣ ਵਾਲੇ ਜ਼ਰੂਰੀ ਬੰਦੇ ਨੂੰ ਜਾਣ ਦੇ ਰਹੇ ਹਾਂ, ਬਿਲਕੁਲ ਨਹੀਂ ਰੋਕਾਂਗੇ। ਤੁਸੀਂ ਮੈਨੂੰ ਦੱਸੋ, ਲੋਕਾਂ ਲਈ ਲਾਇਆ ਹੋਇਆ ਧਰਨਾ, ਲੋਕਾਂ ਨੂੰ ਥੋੜੀ ਪਰੇਸ਼ਾਨ ਕਰਾਂਗੇ?
ਨਹੀਂ, ਦੇਖੋ ਉਹ ਤਾਂ ਹੁਣ
ਦੇਖੋ ਜੀ ਗੁਰਪ੍ਰੀਤ, ਸਾਡੀ ਤਾਂ ਇਹੀ ਬੇਨਤੀ ਹੈ ਵੀ ਜਿਵੇਂ ਆਪਣੀ ਕੱਲ੍ਹ ਵੀ ਬੜੀ ਪੋਜ਼ਿਟਿਵ ਮੀਟਿੰਗ ਹੋਈ ਸੀ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਵੀ ਜੇ ਸਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਘਾਟ ਹੋਵੇ ਤਾਂ ਤੁਸੀਂ ਸਾਨੂੰ ਫੜ ਲਿਓ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਹਮੇਸ਼ਾ।
ਹਾਂਜੀ ਹਾਂਜੀ ਜੀ
ਸਾਨੂੰ ਮੌਕਾ ਦਿਓ, ਆਪਾਂ ਗੱਲਬਾਤ ਕਰੀਏ ਉੱਥੇ ਡੀਸੀ ਮੈਡਮ ਨਾਲ, ਐਸਐਸਪੀ ਸਾਹਿਬ ਨਾਲ।
ਤੁਸੀਂ ਫਾਈਵ ਮੈਂਬਰ ਸਾਨੂੰ ਡੈਲੀਗੇਸ਼ਨ, ਫਾਈਵ ਮੈਂਬਰ ਆਪਣੀ ਕਮੇਟੀ ਬਣਾ ਕੇ ਆਪਾਂ ਮੀਟਿੰਗ ਕਰੀਏ।
ਆਪਾਂ ਦੇਖੋ ਜੀ, ਹੱਲ ਹਰ ਚੀਜ਼ ਦਾ ਗੱਲਬਾਤ ਨਾਲ ਹੀ ਹੁੰਦਾ ਹੈ,
ਹਾਂ, ਥਰੂ ਡਾਇਲੋਗ ਹੀ
ਹਾਂ, ਨਹੀਂ,
ਫਤਿਹ
ਹੋਏਗਾ,
ਉਹ ਤਾਂ ਹੋਣਾ ਹੀ, ਉਹ ਤਾਂ
ਸਿੰਘ ਜੀ,
ਥਰੂ ਡਾਇਲੋਗ
ਠੀਕ ਹੈ ਜੀ।
ਟੇਬਲ ਤੇ।
ਹੋਊਗਾ।
ਬੇਨਤੀ ਹੈ, ਅੱਠ ਮਹੀਨੇ ਹੋ ਗਏ ਪ੍ਰਸ਼ਾਸਨ ਤੇ ਜੂੰ ਨਹੀਂ ਸਰਕੀ।
ਹਾਂਜੀ।
ਉਹ ਉਹ ਮੌਤ ਦੀ ਲੜਾਈ ਦੇ ਨਾਲ ਜੂਝਦਾ ਪਿਆ ਹੈ।
ਨਹੀਂ, ਕਿਉਂ ਨਹੀਂ ਸਰਕੀ ਜੀ? ਜੇ ਜੇ ਦੇਖੋ ਜੀ,
ਨਹੀਂ ਨਹੀਂ, ਉਹਦੇ ਹਾਲਾਤ ਵੇਖੋ, ਉਹ ਉਤਰ ਵੀ ਨਹੀਂ ਸਕਦਾ। ਜੇ ਅੱਜ ਆਪਾਂ ਤਾਰਨਾ ਵੀ ਚਾਹਵੇ ਨਾ, ਉਹਦੇ ਅੱਠ ਮਹੀਨੇ ਹੋ ਗਏ ਗੋਡੇ ਕੰਮ ਨਹੀਂ ਕਰਦੇ ਪਏ, ਉਹ ਉਤਰ ਵੀ ਨਹੀਂ ਸਕਦਾ ਥੱਲੇ। ਤਾਰਨ ਦਾ ਵੀ ਉਹਦਾ ਯਤਨ ਕਿਵੇਂ ਕਰੋਗੇ ਤੁਸੀਂ?
ਉਹ ਤਾਂ ਹੋ ਜਾਣਾ ਹੈ।
ਨਹੀਂ, ਉਹ ਤਾਂ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਅਕੋਰਡਿੰਗਲੀ ਰੈਸਕਿਊ ਕਰਾਂਗੇ।
ਬਹੁਤ ਕੋਸ਼ਿਸ਼ ਕਰ ਰਹੇ ਹਾਂ।
ਉਹ ਤਾਂ ਆਪਾਂ ਕਿਉਂਕਿ ਇਸ ਚੀਜ਼ ਨੂੰ ਆਪਾਂ ਧੱਕਾ ਨਹੀਂ ਨਾ ਕਰਨਾ ਕਿਸੇ ਨਾਲ, ਇਹ ਤੇ
ਨਹੀਂ ਨਹੀਂ, ਪਤਾ ਕੀ ਹੈ,
ਨਹੀਂ ਨਹੀਂ, ਧੱਕਾ ਨਹੀਂ ਪ੍ਰਸਾਦ, ਮੇਰੀ ਬੇ- ਬੇਨਤੀ ਹੈ ਵੀਰ ਮੇਰੇ, ਇਹ ਸਿਰਫ ਕੁਛ ਨਹੀਂ ਕਿ ਸਿਰਫ ਪੋਚਾ ਹੀ ਮਾਰਨ ਨੇ, ਤੁਸੀਂ ਕੁਛ ਨਹੀਂ ਹੈਗਾ ਇਹਦੇ ਵਿੱਚ।
ਬੜੀ ਇਮੋਸ਼ਨਲ ਇਮੋਸ਼ਨਲ ਭਾਵਨਾਵਾਂ ਜੁੜੀਆਂ ਹੋਈਆਂ ਬਾਈ ਜੀ। ਸਾਡੀ ਆਹੀ ਬੇਨਤੀ ਹੈ, ਆਪਾਂ ਪਹਿਲਾਂ ਵੀ ਉਵੇਂ ਧਰਨੇ ਤੇ ਬੈਠੇ ਹਾਂ।
ਪਤਾ ਕੀ ਹੈ, ਜਿਵੇਂ ਮੈਂ ਮੈਂ ਪਹਿਲਾਂ ਕਿਹਾ ਨਾ ਕਿ ਇੱਕ ਨਾ ਕੀ ਹੈ ਬਰਾੜ ਸਾਹਿਬ, ਸੰਗਤ ਦਾ ਇੱਕ ਇਮੋਸ਼ਨ ਹੈ, ਤੁਸੀਂ ਉਹਨੂੰ ਥੋੜਾ ਜਿਹਾ ਸਮਝੋ। ਅਸੀਂ ਤੁਹਾਡੀ ਗੱਲ ਨੂੰ ਸਮਝ ਗਏ, ਇਸੇ ਲਈ ਮੈਂ ਤੁਹਾਨੂੰ ਕਿਹਾ।
ਇਹਨੂੰ ਆਪਾਂ ਦੇਖੋ ਜੀ, ਆਪਾਂ ਇਹ 'ਚੋਂ ਰਸਤਾ ਕੱਢਣਾ ਹੈ।
ਤਾਂ
ਤੁਹਾਡੇ ਇਮੋਸ਼ਨ ਠੀਕ ਹੈ, ਬਿਲਕੁਲ ਸਹੀ ਹੈ। ਆਪਾਂ ਰਸਤਾ ਇਹ ਕੱਢ ਰਹੇ ਹਾਂ, ਜਿਹੜੇ ਤੁਹਾਡੇ ਉੱਪਰ ਆਪਣੀ ਮੀਟਿੰਗਸ ਫਿਕਸ ਕਰਾਉਣੀ ਹੈ ਕੱਲ੍ਹ ਨੂੰ, let us have a meeting, joint meeting ਕਰਕੇ ਆਪਾਂ ਉੱਪਰ ਗੱਲ ਕਰਕੇ ਫਾਈਲ ਦਾ ਸਟੇਟਸ ਸਾਰਾ ਕੁਝ ਕਰ ਕਰਦੇ।
ਠੀਕ ਹੈ।
ਇੱਕ ਦਿਨ ਸਾਨੂੰ ਆਪਾਂ ਇਹ ਕਰਕੇ ਤਾਂ ਦੇਖੀਏ ਨਾ। ਕੱਲ ਵਰਕਿੰਗ ਡੇ
ਨਹੀਂ ਨਹੀਂ,
ਪਰ ਸੜਕ
ਹੈ, ਟੂਡੇ
ਤੁਸੀਂ
ਤਾਂ ਇੱਥੇ ਹੀ ਹੈ ਜੀ, ਸੜਕ ਕਿੱਥੇ ਜਾਵੜੂਗੀ, ਫੇਰ ਆ ਜਾਏ।
ਇੱਕ ਹੌਲੀਡੇ ਕਰਕੇ ਹੈ। ਹਾਂ ਹਾਂ, ਇੱਥੇ ਹੀ ਆ।
ਪਤਾ ਮਸਲਾ ਕੀ ਹੈ, ਇੱਕ
ਆਪਾਂ ਜੀ
ਅੱਜ ਛੁੱਟੀ ਵੀ
ਤੁਸੀਂ
ਪਹਿਲਾਂ ਵੀ ਤਾਂ
ਸੀਗੀ,
ਬੀਇੰਗ ਏ ਸਿੱਖ,
ਉੱਥੇ ਬੈਠੇ ਆ ਤੇ ਅਸੀਂ ਤੁਹਾਡੇ ਕੋਲ ਚੱਲ ਕੇ ਆਉਂਦੇ ਹਾਂ।
ਅੱਜ ਛੁੱਟੀ ਹੋਣ ਕਰਕੇ
ਬੀਇੰਗ ਏ ਸਿੱਖ, ਇੱਕ ਗੱਲ ਸਮਝੋ ਜੇ ਕਿ ਅਰਦਾਸ ਕਰਕੇ ਸਾਰੇ ਤੁਰੇ ਨੇ ਇਹ ਸਾਰੇ ਲੋਕ।
ਤੁਸੀਂ ਆਏ ਬੜੇ ਵਧੀਆ ਮਾਹੌਲ 'ਚ ਆਪਾਂ
ਹਾਂਜੀ ਹਾਂ।
ਸਾਡਾ ਮਸਲਾ ਕੀ ਹੈ, ਮੰਨ ਲਓ ਮੈਂ ਤੁਹਾਨੂੰ ਕਹਿ ਦਿਆਂ, ਇਹ ਕਹਿ ਦੇਣ ਕੀ ਆ ਸੰਗਤ ਕਹਿ ਰਹੀ ਹੈ, ਇਹ ਕਹਿ ਦੇਣ, ਤੁਸੀਂ ਬਲੀਵ ਕਰਿਓ ਜੀ। ਕਾਰਨ ਕੀ ਹੋ ਰਿਹਾ ਕਿ ਜੋ ਕੁਝ ਵੀ ਅਸੀਂ ਬੋਲ ਰਹੇ ਹਾਂ, ਨਾ ਮੈਂ ਬੋਲ ਰਿਹਾ, ਨਾ ਇਹ ਬੋਲ ਰਹੇ, ਨਾ ਭਾਜੀ ਹੋਰੀ ਬੋਲ ਰਿਹਾ, ਅਸੀਂ ਉਹ ਬੋਲ ਰਹੇ ਜੋ ਸੰਗਤ ਬੋਲ ਰਹੀ ਹੈ, ਸਿਰਫ ਇੰਨੀ ਕੁ ਗੱਲ ਹੈ। ਬਟ ਮੈਂ ਅਸੀਂ ਸਾਰੇ ਤੁਹਾਨੂੰ ਇੱਕ ਗਾਰੰਟੀ ਦੇ ਸਕਦੇ ਹਾਂ, ਨੋ ਨੌਨਸੈਂਸ ਕ੍ਰੀਏਟ, ਕੁਝ ਨਹੀਂ ਹੋਊਗਾ ਇਹੋ ਜਿਹਾ। ਜਿਹੜਾ ਬੰਦਾ ਲੋੜਵੰਦ ਹੈ, ਜ਼ਰੂਰਤਮੰਦ ਹੈ, ਅਸੀਂ ਆਪ ਕੱਢਾਂਗੇ, ਕੁਝ ਗਲਤ ਨਹੀਂ ਹੋਊਗਾ, ਇਹ ਅਸੀਂ ਤੁਹਾਨੂੰ ਕਹਿ ਸਕਦੇ ਹਾਂ ਆਪਦੇ ਵੱਲੋਂ। ਕਿਸੇ ਗੱਲ ਦੀ ਚਿੰਤਾ ਨਾ ਕਰਿਓ ਜੀ।
ਤੁਸੀਂ ਫਿਰ ਇੱਕ ਸਾਡੀ ਬੇਨਤੀ ਹੋਰ ਸੁਣ ਲਓ ਜੀ, ਫਿਰ ਆਪਾਂ ਇੱਕ ਪਾਸਾ ਛੱਡ
ਦੱਸੋ,
ਇੱਕ ਪਾਸਾ ਦੇਖੋ, ਇੱਕ ਪਾਸਾ ਛੱਡਣਾ ਪੈਣਾ, ਪਬਲਿਕ ਇਨਕਨਵੀਨੀਅੰਸ ਤਾਂ ਹੈ, ਉਹ ਚੀਜ਼ ਗਲਤ ਹੋ ਰਹੀ ਹੈ।
ਦਈਏ। ਆਪਾਂ ਬਈ ਆਪਣਾ ਆਪਣਾ ਤਾਂ ਆਹੀ ਹੈ ਨਾ ਜੀ, ਆਪਾਂ ਅਰਦਾਸ ਕਰਕੇ ਆਏ ਆ ਵੀ ਆਪਾਂ ਇੱਥੇ ਬਹਿਣਾ।
ਦੇਖੋ ਹਾਂ, ਆਪਾਂ ਕਿਸੇ ਚੰਗੇ ਉਹਦੇ ਲਈ ਨਿਕਲੇ ਆ ਨਾ, ਮੰਤਵ ਲਈ।
ਆਪਾਂ ਜਿਹੜਾ ਆਮ ਨਾਗਰਿਕ ਨਾਗਰਿਕ ਹੈ, ਕੋਈ
ਹਾਂ ਹਾਂ
ਨਾ ਨਾ, ਉਹ ਤਾਂ ਨਹੀਂ।
ਸਮਾਨ ਜਾ ਰਿਹਾ, ਕੋਈ ਖਾਣਾ ਜਾ ਰਿਹਾ, ਕੋਈ ਕਿਸੇ ਸਟੇਟ ਤੋਂ ਕਿੱਥੇ ਤੱਕ ਜਾ ਰਿਹਾ, ਆਪ ਰਸਤਾ ਤਾਂ ਆਹੀ ਹੈ ਨਾ ਜੀ।
ਹਾਂ ਹਾਂ, ਇੱਕ ਪਾਸਾ, ਹਾਂ, ਇੱਕ ਪਾਸਾ ਚੱਲਣ ਦੋ।
ਕੋਈ ਪੈਸੇਂਜਰ ਜਾ ਰਹੇ, ਕੋਈ ਕੋਈ ਪੇਸ਼ੈਂਟ ਟੱਪਦੇ ਹੈ, ਆਪਣੀ ਐਂਬੂਲੈਂਸ ਹੈ ਟੱਪਦੀ ਹੈ।
ਹਾਂ, ਅੱਧਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਵੀ ਟਾਵਰ।
ਅਸੀਂ ਸਾਰੇ ਕਢਾ ਰਹੇ ਹਾਂ ਉਹਨਾਂ ਨੂੰ,
ਕੋਈ
ਨਹੀਂ, ਐ ਦੇਖੋ, ਇੱਕ ਇੱਕ
ਸਾਰਿਆਂ ਤੋਂ ਇਕੱਠੇ।
ਆਪਣੇ ਟਰੱਕ ਦਾ ਇੰਪੋਰਟੈਂਟ ਅਨਾਜ ਵਾਲਾ ਕੋਈ ਹੋਰ, ਉਹ ਤਾਂ ਖੜੇ ਨੇ, ਪਬਲਿਕ ਦੀਆਂ ਬੱਸਾਂ ਖੜੀ ਹੈ, ਵਾਹਨ ਖੜੇ, ਲੋਕੀ ਪਰੇਸ਼ਾਨ ਤਾਂ ਹੋ ਹੀ ਰਹੇ ਨੇ।
ਉਤਰ ਕੇ ਨਹੀਂ ਨਾ ਪੁੱਛੂਗਾ ਇਹ। ਹਾਂ,
ਨਹੀਂ, ਜਿਹੜਾ ਆਪਣਾ ਨਹਿਰ ਵਾਲਾ ਰਸਤਾ ਉਧਰ ਹੀ ਨਹੀਂ ਚੱਲ ਸਕਦਾ ਜੀ।
ਇੰਨਾ ਤਾਂ ਆਪਾਂ ਨੂੰ ਮੰਨਣਾ ਪਊਗਾ।
ਨਹੀਂ ਦੇਖੋ ਸਾਡੇ,
ਸਰ ਸਾਡੀ
ਸੰਗਤ ਦੀ ਰਾਏ ਲੈ ਲੈਂਦੇ ਹਾਂ, ਪੁੱਛ ਲੈਂਦੇ ਹਾਂ ਕੀ ਕੀ ਰਾਏ ਹੈ ਜੀ
ਦੇਖੋ ਜੀ ਜੀ ਇਹ
ਇੱਕ ਇੱਕ ਪਾਸਾ ਕਰ
ਸੰਗਤ ਦੀ। ਇਹ ਆਂਦੇ ਇੱਕ ਪਾਸਾ ਛੱਡਣਾ, ਕੀ
ਇੱਕ ਪਾਸਾ
ਨਹੀਂ ਜੀ, ਅੱਜ ਆਪਾਂ ਨੂੰ ਸੰਗਤ ਦਾ ਤੇ ਫਿਕਰ ਆ, ਜਿਹੜਾ ਉਹ ਉਹ ਪਰੇਸ਼ਾਨ ਹੋ ਰਹੇ ਨੇ।
ਰਾਏ ਸਾਰਿਆਂ ਦੀ?
ਜਿਹੜਾ ਬੰਦਾ ਟਾਵਰ ਤੇ ਅੱਠ ਮਹੀਨਿਆਂ ਤੋਂ ਪਰੇਸ਼ਾਨ ਹੋ ਰਿਹਾ, ਉਹਦੀ ਉਹਦਾ ਉਹਦਾ ਵੀ ਤਾਂ ਸਰਕਾਰ ਨੂੰ ਚੇਤਾ ਚਾਹੀਦਾ
ਉਹਦਾ ਵੀ ਕਰ ਰਹੇ ਆ ਜੀ, ਉਹਨਾਂ ਦੀ ਹੀ ਕਰਾ ਰਹੇ
ਉਹਨਾਂ 'ਚ ਤਾਂ ਫਿਰ
ਨਾ।
ਆ, ਇਹੋ ਜਿਹੀ ਕੋਈ ਗੱਲ ਨਹੀਂ।
ਵੀ ਏਸੀ ਵਗੈਰਾ ਲੱਗੇ ਹੁੰਦੇ ਨੇ।
ਮੈਡਮ, ਤੁਸੀਂ ਹੁਣੇ ਆਏ ਇੱਥੇ, ਚੇਂਜ ਹੋ ਗਿਆ ਕਿ ਪਹਿਲਾਂ ਹੀ?
ਨਹੀਂ, ਇਹ ਬਰਾੜ ਸਾਹਿਬ ਵੀ, ਮੈਡਮ ਵੀ
ਹਾਂਜੀ, ਨਹੀਂ ਨਹੀਂ, ਹੁਣੇ ਆਏ ਨੇ ਜੀ। ਮੈਂ ਤੁਹਾਡਾ ਸਾਰਾ ਕੇਸ ਪੜ੍ਹ ਲਿਆ,
ਨਹੀਂ, ਆਏ ਦੋ ਕੁ
ਦੋ ਦਿਨ ਪਹਿਲਾਂ ਆਏ।
ਇਹ ਤਾਂ ਹੁਣ ਹੀ ਆਏ ਨੇ,
ਦਿਨ ਹੀ ਹੋਏ, ਦੋ ਤਿੰਨ ਦਿਨ ਹੀ ਹੋਏ ਇਹਨਾਂ ਨੂੰ ਆਇਆਂ ਨੂੰ,
ਸਾਰਾ ਕੇਸ ਪੜ੍ਹਿਆ ਮੈਂ ਤੁਹਾਡਾ।
ਡਿਪਟੀ ਸਾਹਿਬ ਵੀ ਹੁਣੀ ਆਏ।
ਮੈਂ ਤੁਹਾਡੀ ਅੱਜ
ਦੋਨੋਂ ਦੋਨੋਂ ਅਫਸਰ ਨਵੇਂ ਆਏ ਨੇ।
ਫਿਰ ਪਹਿਲਾਂ ਵੀ ਇਹਨਾਂ ਦੇ ਭੈਣ ਭਾਈ।
ਰਿਪਰੈਜ਼ੈਂਟੇਸ਼ਨ ਵੀ ਖੁਦ ਬਣਾ ਕੇ ਹਟੀ ਹਾਂ, ਖੁਦ ਬਣਾ ਕੇ ਹਟੀ ਹਾਂ।
ਉਹ ਨਹੀਂ, ਉਹ ਤਾਂ ਹੁੰਦਾ ਹੀ, ਪਰ ਫਿਰ।
ਨਹੀਂ ਨਹੀਂ
ਦੱਸੋ ਵੀ ਕੀ ਰਾਏ ਸੰਗਤ ਦੀ ਜੀ, ਦੱਸੋ, ਖੁੱਲ ਕੇ ਦੱਸੋ,
ਨਹੀਂ ਜੀ, ਅਜੇ ਨਹੀਂ ਨਹੀਂ ਨਹੀਂ, ਅਜੇ ਕੋਈ ਰਾਸਤਾ ਨਹੀਂ।
ਅਸੀਂ ਕਲੀਅਰ ਕਰਦੇ ਰਵਾਂਗੇ, don't worry.
ਕੋਈ ਨਹੀਂ ਜੀ, ਤੁਸੀਂ ਆਪਣਾ ਦਸ ਮਿੰਟ ਡਿਸਕਸ ਕਰ ਲਓ, ਠੀਕ ਹੈ, ਪੰਜ ਮਿੰਟ ਡਿਸਕਸ ਕਰ ਲਓ।
ਕੋਈ ਗੱਲ ਕਰ ਲੈਣ, ਕਰ ਲਓ, ਕਰ ਲੈ,
ਦੇਖੋ, ਇਨਕਨਵੀਨੀਅੰਸ, ਪਬਲਿਕ ਇਨਕਨਵੀਨੀਅੰਸ ਤਾਂ ਸਾਨੂੰ ਵੀ ਦੇਖੋ ਫਿਰ ਮੁਸ਼ਕਿਲ ਕਰਦਾ, ਠੀਕ ਹੈ।
don't worry, ਅਸੀਂ ਹੋਣ ਹੀ ਨਹੀਂ ਦੇਣੀ, ਅਸੀਂ ਹੋਣ ਹੀ ਨਹੀਂ ਦਿੰਦੇ ਤੁਹਾਨੂੰ, ਚਿੰਤਾ ਨਾ ਕਰੋ।
We can only request you, ਹਰ ਇੱਕ ਪਬਲਿਕ ਉਤਰ ਕੇ ਨਹੀਂ ਤੁਹਾਨੂੰ ਦੱਸੂਗੀ ਕਿ ਮੇਰੀ ਐਮਰਜੈਂਸੀ ਹੈ, ਕੁਛ ਹੈ। ਐਂਬੂਲੈਂਸ ਦਾ ਠੀਕ ਹੈ, ਆਪਾਂ ਨੂੰ ਦਿਖ ਜਾਂਦਾ ਕਿ ਐਂਬੂਲੈਂਸ ਹੈ, ਅੱਧੇ ਵਹੀਕਲਸ ਆਪਾਂ ਨੂੰ ਪਤਾ ਵੀ ਨਹੀਂ ਚੱਲਦਾ ਕਿ ਐਮਰਜੈਂਸੀ ਨੀਡਸ ਵਾਲੇ ਨੇ। ਦਾ ਰਿਕੁਐਸਟ is ਕਿ ਮੀਟਿੰਗ is being fixed, ਤੁਸੀਂ ਇੱਕ ਪਾਸਾ ਕਰ ਦਿਓ, ਇੱਕ ਪਾਸਾ।
ਫਤਿਹ ਸਿੰਘ ਜੀ, ਜਦੋਂ ਮਹਾਰਾਜ ਸਰੂਪ ਚੋਰੀ ਹੋਇਆ ਨਾ ਇੱਕ ਜੂਨ ਨੂੰ, ਉਹਦੇ ਵਿੱਚ ਏ ਤੋਂ ਲੈ ਕੇ ਜ਼ੈਡ ਤੱਕ ਮੈਂ ਵਿੱਚਾਂ ਨਾਲ। ਸਾਨੂੰ ਪ੍ਰਸ਼ਾਸਨ ਨੇ ਬੜੇ ਦਿਲਾਸੇ ਦਿੱਤੇ, ਐਨ ਵਧੀਆ ਸੋਚ ਕੇ ਝੂਠ ਮਾਰਿਆ ਸਾਰਾ ਕੁਝ। ਫਿਰ ਬਾਅਦ ਦੇ ਵਿੱਚ ਰਿਜ਼ਲਟ ਕੀ ਨਿਕਲਿਆ, ਤੁਹਾਡੇ ਸਾਹਮਣੇ ਅੱਜ।
ਫਿਰ ਪੁਲਿਸ ਵੀ ਅਣਪਛਾਤੀ ਬਣ ਗਈ, ਸਿੰਘ ਵੀ ਸ਼ਹੀਦ ਹੋ ਗਏ, ਸਾਰਾ ਕੁਝ। ਇਹ ਮੋਰਚਾ ਹੋਈ ਹੀ
ਅਜੇ ਤੱਕ ਨਹੀਂ ਪਤਾ ਲੱਗਾ ਵੀ ਗੋਲੀ ਕਿੰਨੇ ਚਲਾਈ ਸੀ।
ਕਦੇ ਪੁਲਿਸ ਵੀ ਅਣਪਛਾਤੀ ਹੁੰਦੀ ਕਦੀ?
ਇਹ ਬਾਈਬਲ ਕਲਾਮ ਦੀ ਗੱਲ ਕਰ ਰਹੇ ਨੇ, ਜਿਹੜੀ ਉੱਤੇ ਦੋ ਬੰਦੇ ਗੋਲੀ ਨਾਲ ਸ਼ਹੀਦ ਹੋਇਆ।
ਨਹੀਂ ਨਹੀਂ, ਦੱਸੋ ਨਾ, ਪੁਲਿਸ ਵੀ ਕਦੀ ਅਣਪਛਾਤੀ ਹੁੰਦੀ ਹੈ?
ਆ ਇਹ ਝੋਈ ਹੈ ਇਸ ਕੇਸ 'ਚ, ਇਹ ਚਾਹੁੰਦੇ ਪਤਾ ਨਹੀਂ ਕੌਣ ਗੋਲੀ ਚਲਾ ਗਿਆ।
ਹਾਂਜੀ,
ਥਾਣੇ ਦਾ ਮੁਨਸ਼ੀ ਦੱਸ ਸਕਦਾ ਵੀ ਗੋਲੀ ਕਿੰਨੇ ਚਲਾਈ ਹੈ।
ਕੰਮ ਮੁੱਕਿਆ, ਤੁਸੀਂ ਸਾਨੂੰ ਸਾਰਿਆਂ ਦੀ ਅਰੈਸਟ ਪਾ ਲਓ, ਅਰੈਸਟ ਪਾ ਕੇ ਪਟਿਆਲੇ ਜੇਲ੍ਹ 'ਚ ਛੱਡੋ, ਕੰਮ ਮੁੱਕ ਗਿਆ, ਹੋਰ ਕੀ ਹੈ?
ਚਲੋ ਆਪਾਂ ਹੁਣ
ਕੌਣ ਨਹੀਂ?
ਇਦਾਂ ਕਰ ਲਓ।
ਹੁੰਦੀ ਦੇਖੋ, ਹਾਂ ਹਾਂ ਅਸੀਂ ਦੇਖੋ, ਤੁਸੀਂ ਆਪਣਾ
ਤੁਸੀਂ ਦੇਖ ਲਓ ਜੀ, ਅਸੀਂ ਤੁਹਾਨੂੰ ਬੇਨਤੀ ਕਰ ਚੁੱਕੇ ਹਾਂ।
ਨਹੀਂ,
ਡਿਸੀਜਨ ਰੀਕਨਸੀਡਰ ਕਰ ਲਓ।
ਇੱਕ ਵਾਰੀ ਰਾਏ ਜ਼ਰੂਰ ਕਰੋ ਬਾਈ।
ਅਸੀਂ ਹਾਂ ਆਪਣੇ ਰਾਏ ਕਰ ਲਓ, ਕਿਉਂਕਿ ਅਸੀਂ ਹੁਣ ਦੇਖੋ ਤੁਹਾਡੇ ਨਾਲ ਹੈ, ਤੁਹਾਡੇ ਅੱਗੇ ਲੱਗਣ ਨੂੰ, ਤੁਹਾਡੇ ਨਾਲ ਲੱਗਣ ਨੂੰ ਤਿਆਰ ਆ, ਅਸੀਂ ਨਾਲ ਚੱਲਾਂਗੇ, ਸਾਰਾ
We definite we definitely feedback you.
ਅੱਠ ਮਹੀਨੇ ਹੋ ਗਏ ਮੈਡਮ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਕਰਾਵਾਂਗੇ।
ਭਗਵੰਤ ਮਾਨ ਹਫ਼ਤਾ ਪਹਿਲਾਂ ਆਇਆ, ਪ੍ਰਸ਼ਾਸਨ ਨੇ ਕਿਉਂ ਨਹੀਂ ਮਿਲਾਇਆ?
ਕੋਈ ਨਹੀਂ, ਸਾਨੂੰ ਵੀ ਅਸੀਂ ਹੁਣ ਆਏ ਆ, ਸਾਨੂੰ ਵੀ ਇੱਕ ਮੌਕਾ ਦਿਓ, ਠੀਕ ਹੈ?
ਨਹੀਂ ਨਹੀਂ, ਪ੍ਰਸ਼ਾਸਨ ਨੇ ਕਿਉਂ ਨਹੀਂ ਮਿਲਾਇਆ, ਦੱਸੋ ਕਾਰਨ।
ਅਸੀਂ ਹੁਣ ਮੌਕਾ ਦਿਓ
ਉਹ ਉਹਦੇ ਨਾਲ
ਸਾਡੇ
ਅਸੀਂ ਤਾਂ ਆਪ ਤੁਹਾਡੇ
ਜੇ ਮਿਲ ਫੇਰ
ਸਿੰਘ
ਨਾਲ
ਮਸਲਾ ਹੱਲ ਹੋਏਗਾ।
ਤੁਸੀਂ
ਲਾਗੇ ਨਹੀਂ ਲੱਗਣ
ਨੂੰ ਰਾਜੀ ਹੈ ਜੀ।
ਕੱਲ
ਦਿੱਤੇ ਅਤੇ ਸਿੰਘ ਦੀ ਕੋਲ ਨਹੀਂ
ਹਰੇਕ
ਦੱਸ ਦਿੰਦੇ, ਦੱਸ ਦਿੰਦੇ।
ਲੱਗਣ
ਹਰੇਕ ਚੀਜ਼ ਦੀ ਪ੍ਰਕਿਰਿਆ ਹੁੰਦੀ ਹੈ। ਆਪਾਂ ਵੀ ਜਦ ਕਿਸੇ ਮੁਖੀ ਨੂੰ ਮਿਲਣਾ ਹੁੰਦਾ ਹੈ,
ਨਹੀਂ, ਕੋਲ ਮਿਲ- ਮਿਲਣਾ ਚਾਹੁੰਦੇ ਹੀ, ਮਿਲਣ ਵੀ ਨਹੀਂ ਦਿੱਤੇ।
ਦੇਖੋ, ਸਟੈਪ ਬਾय ਸਟੈਪ ਹਾਇਰਾਰਕੀ ਚ ਹੁੰਦਾ ਹੈ, ਆਪਾਂ ਇੱਕ ਵਾਰੀ ਗੱਲ
ਚਲੋ ਠੀਕ ਹੈ ਜੀ। ਹੁਣ ਮੈਂ ਬਾਈ ਭਾਈ ਸਾਹਿਬ, ਮੈਂ ਆਪ ਇੱਥੇ ਹੈ ਨਹੀਂ ਸੀ ਨਾ ਮੈਡਮ ਸੀ।
ਤਾਂ ਆਪਣੇ ਆਪਣੇ ਵਿੱਚੋਂ ਨਹੀਂ, ਭਗਵੰਤ ਮਾਨ ਆਪਣੇ ਵਿੱਚੋਂ ਗਿਆ।
ਅਸੀਂ ਅਸੀਂ ਕੀ ਜਵਾਬ ਦੇ ਦਈਏ?
ਕੋਈ ਨਹੀਂ, ਕੋਈ ਨਹੀਂ, ਤੁਸੀਂ ਹਾਂ ਆਪਣੇ take five time.
ਅਸੀਂ just we take five ten minute, then we'll ਆ ਜਾਓ ਸੰਗਤੋਂ, ਆਪਾਂ ਬਹਿ ਜਾਈਏ ਜ਼ਰਾ।
ਹਾਂ, ਆਪਾਂ ਬਾਈ।